ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਦੇ ਵਿੱਚ। ਤੇ ਆਪਾਂ ਜਿੱਦਾਂ ਕਿ ਤੁਹਾਡੇ ਲਈ ਬੋਲੀਆਂ ਬਹੁਤ ਸਾਰੀਆਂ ਆਪਣੇ ਚੈਨਲ ਤੇ ਬੋਲੀਆਂ ਆਈਆਂ ਹੋਈਆਂ, ਜੇ ਤੁਸੀਂ ਨਹੀਂ ਉਹ ਵੀਡੀਓ ਵੇਖੀ ਤੇ ਜਾ ਕੇ ਜ਼ਰੂਰ ਦੇਖਿਓ। ਤੇ ਇੱਕ ਮੇਰੇ ਛੋਟੇ ਬੇਬੀ ਨੇ ਟਵਿੰਸ, ਤੇ ਇਸ ਕਰਕੇ ਥੋੜ੍ਹੀ ਜਿਹੀ ਪਿੱਛੇ ਆਵਾਜ਼ ਆ ਸਕਦੀ ਹੈ ਤੇ ਪਲੀਜ਼ ਉਹਨੂੰ ਇਗਨੋਰ ਕਰਿਓ। ਤੇ ਜੇ ਤੁਸੀਂ ਟਵਿੰਸ ਬੇਬੀ ਦੇ ਵਲੌਗ ਵੇਖਣਾ ਚਾਹੁੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਤੁਹਾਨੂੰ ਚੈਨਲ ਦਾ ਪਿੱਛੇ ਲੋਗੋ ਲਾ ਦਾਂਗੇ। ਤੇ ਰੱਜੋ ਪ੍ਰਧਾਨ ਜੀ ਚੈਨਲ ਤੇ ਜ਼ਰੂਰ ਜਾ ਕੇ ਤੁਸੀਂ ਦੇਖਿਆ ਜੇ ਤੇ ਕਮੈਂਟ ਕਰਕੇ ਦੱਸਿਆ ਜੇ ਕਿ ਤੁਸੀਂ ਜੇ ਵਲੌਗ ਦੇਖਣਾ ਚਾਹੁੰਦੇ ਹੋ ਤੇ ਆਪਾਂ ਟਵਿੰਸ ਬੇਬੀ ਦੇ ਡੇਲੀ ਵਲੌਗ ਸ਼ੁਰੂ ਕਰਾਂਗੇ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸ਼ੁਰੂ ਕਰਦੇ ਹਾਂ ਹੁਣ ਆਪਾਂ ਬੋਲੀਆਂ। ਤੈਨੂੰ ਨੱਤੀਆਂ ਪਾਬਣੋਂ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰਿਆ। ਤੈਨੂੰ ਨੱਤੀਆਂ ਪਾਬਣੋਂ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰਿਆ। ਤੈਨੂੰ ਨੱਤੀਆਂ ਪਾਬਣੋਂ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰਿਆ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਵਿਆਹ ਮੇਰੇ ਸੋਹਣੇ ਵੀਰ ਦਾ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ ਵੀਰ ਦੇ ਸਿਹਰੇ ਨੇ। ਅੱਜ ਰੌਣਕਾਂ ਲਾਈਆਂ ਵੀਰ ਦੇ ਸਿਹਰੇ ਨੇ, ਅੱਜ ਰੌਣਕਾਂ ਲਾਈਆਂ ਵੀਰ ਦੇ ਸਿਹਰੇ ਨੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਗ, ਵੀਰਾ ਚੜ੍ਹ ਘੋੜੀ, ਭੈਣ ਫਿਰ ਫੜੇ ਤੇਰੀ ਵਾਗ, ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ, ਵੀਰਾ ਚੜ੍ਹ ਘੋੜੀ, ਭੈਣ ਫੜੇ ਤੇਰੀ ਵਾਗ। ਤਾਈਏ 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 ਨੀ ਅੱਜ ਘਰ ਬਾਬਲ ਦੇ, ਲੱਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲੱਗੀ ਦੇਣ ਵਧਾਈਆਂ, ਧੀਆਂ ਮੇਲਣਾਂ ਆਈਆਂ ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਅੱਜ ਘਰ ਬਾਬਲ ਦੇ, ਲੱਗੀ ਦੇਣ ਵਧਾਈਆਂ ਅੱਜ ਘਰ ਬਾਬਲ ਦੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ। ਆਲੇ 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 ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ, ਭੱਜੇ ਫਿਰਨਗੇ ਸਾਲੇ ਨੀ ਅੱਜ ਮੇਰੇ ਵੀਰੇ ਦੇ। ਤੀਲੀ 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 ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ, ਸਾਰੀ ਫੌਜ ਰੰਗੀਲੀ ਨੀ ਅੱਜ ਮੇਰੇ ਵੀਰੇ ਦੀ। ਵੜੀਆਂ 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 ਨੀ ਅੱਜ ਮੇਰੇ ਵੀਰੇ ਦੇ, ਹੇਠ ਵਿਛਣਗੀਆਂ ਦਰੀਆਂ ਨੀ ਅੱਜ ਮੇਰੇ ਵੀਰੇ ਦੇ, ਹੇਠ ਵਿਛਣਗੀਆਂ ਦਰੀਆਂ ਨੀ ਅੱਜ ਮੇਰੇ ਵੀਰੇ ਦੇ, ਹੇਠ ਵਿਛਣਗੀਆਂ ਦਰੀਆਂ ਨੀ ਅੱਜ ਮੇਰੇ ਵੀਰੇ ਦੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ ਨੀ ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ ਹੋ ਗਏ ਹੀਰ ਦੇ ਨਾਲ ਮੇਲੇ ਨੀ ਅੱਜ ਮੇਰੇ ਵੀਰੇ ਦੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ। ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ। ਜੇ ਵੀਰਾ ਤੇਰਾ ਹੋਵੇ ਮੰਗਣਾ, ਚਾਰੇ ਭੈਣਾਂ ਆਈਏ, ਜੇ ਵੀਰਾ ਤੇਰਾ ਹੋਵੇ ਮੰਗਣਾ, ਚਾਰੇ ਭੈਣਾਂ ਆਈਆਂ। ਵੇ ਜੇ ਵਿੱਚੋਂ ਪਾੜ ਦੇ ਸੂਟ ਸਵਾਈਏ, ਵੇ ਇੱਕੋ ਪਾੜ ਦੇ ਸੂਟ ਸਵਾਈਏ, ਗਿਣ ਗਿਣ ਗਹਿਣੇ ਪਾਈਏ, ਘਰ ਬਾਬਲ ਦੇ ਬਣ ਕੇ ਮੇਲਣਾਂ ਆਈਏ, ਘਰ ਬਾਬਲ ਦੇ ਬਣ ਕੇ ਮੇਲਣਾਂ ਆਈਏ, ਘਰ ਬਾਬਲ ਦੇ। ਵੀਰ ਮੇਰੇ ਦੇ ਵਿਆਹ ਦੀਆਂ ਧੂਮਾਂ, ਵੀਰ ਮੇਰੇ ਦੇ ਵਿਆਹ ਦੀਆਂ ਧੂਮਾਂ ਪਈਆਂ ਚਾਰ ਚੁਫੇਰੇ, ਨੀ ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ, ਨੀ ਵਰ੍ਹਿਆਂ ਪਿੱਛੋਂ ਅੱਜ ਘਰ ਸਾਡੇ ਖੁਸ਼ੀਆਂ ਲਾਏ ਡੇਰੇ। ਮਾਮੀਆਂ ਨੱਚਣ ਮਾਸੀਆਂ ਨੱਚਣ, ਮਾਮੀਆਂ ਨੱਚਣ ਮਾਸੀਆਂ ਨੱਚਣ, ਭੈਣਾਂ ਨੂੰ ਚਾਅ ਚੜ੍ਹਿਆ ਨੀ ਵਿਹੜੇ ਸ਼ਗਨਾਂ ਦੇ ਨਾਲ ਭਰਿਆ ਨੀ ਵਿਹੜਾ, ਸ਼ਗਨਾਂ ਦੇ ਨਾਲ ਭਰਿਆ ਨੀ ਵਿਹੜਾ, ਸ਼ਗਨਾਂ ਦੇ ਨਾਲ ਭਰਿਆ। ਪੰਜ ਪੰਜ ਥਲ ਉੱਤੇ ਰੇਸ਼ਮੀ ਰੁਮਾਲ, ਪੰਜ ਪੰਜ ਥਲ ਉੱਤੇ ਰੇਸ਼ਮੀ ਰੁਮਾਲ, ਮੱਥੇ ਤਿਲਕ ਚੰਦਨ ਦਾ ਲੱਗਿਆ, ਨੀ ਲਾਚੀਆਂ ਦੀ ਆਵੇ ਵਾਸ਼ਨਾ, ਨੀ ਲਾਚੀਆਂ ਦੀ ਨਾਲ ਆਵੇ ਵਾਸ਼ਨਾ। ਮੇਰਾ ਵੀਰ ਨੂੰ ਛੁਹਾਰਾ ਲੱਗਿਆ ਨੀ ਮੇਰੇ ਵੀਰ ਨੂੰ ਛੁਹਾਰਾ ਲੱਗਿਆ ਨੀ ਮੇਰੇ ਵੀਰ ਨੂੰ ਛੁਹਾਰਾ ਲੱਗਿਆ ਨੀ ਮੇਰੇ ਵੀਰ ਨੂੰ। ਉਰਲੇ ਬਾਜ਼ਾਰੋਂ ਸੂਟ ਸਵਾਇਆ, ਉਰਲੇ ਬਾਜ਼ਾਰੋਂ ਸੂਟ ਸਵਾਇਆ, ਪਰਲੇ ਬਾਜ਼ਾਰੋਂ ਲਹਿੰਗਾ, ਆਜਾ ਦੋਵੇਂ ਭੈਣਾਂ ਨੱਚੀਏ, ਗਿੱਧੇ ਵੀਰ ਦੇ ਵਿਆਹ ਦਾ ਪੈਂਦਾ, ਆਜਾ ਦੋਵੇਂ ਭੈਣਾਂ ਨੱਚੀਏ, ਗਿੱਧਾ ਵੀਰ ਦੇ ਵਿਆਹ ਦਾ ਪੈਂਦਾ ਨੀ ਆਜਾ ਦੋਵੇਂ ਭੈਣਾਂ ਨੱਚੀਏ। ਗਾਨਾ ਭੰਨ ਕੇ ਜਾਊਗਾ, ਗਾਨਾ ਭੰਨ ਕੇ ਜਾਊਗਾ ਮੇਰਾ ਵੀਰਾ ਕੁੜੀਓ, ਨੀ ਲਿਆਊ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀ, ਲਿਆਊ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਏ, ਲਿਆਊ ਮੋਤੀਆਂ ਦੇ ਬਾਗ ਵਿੱਚੋਂ ਹੀਰਾ ਕੁੜੀਓ।
ਵੀਰਾ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ। ਵੀਰਾ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ। ਨੀ ਮੈਂ ਉੱਡੀ ਫਿਰਾਂ ਬਣ ਕੇ ਲਾਲ ਭੰਬੀਰੀ, ਨੀ ਮੈਂ ਉੱਡੀ ਫਿਰਾਂ ਬਣ ਕੇ ਲਾਲ ਭੰਬੀਰੀ, ਨੀ ਮੈਂ ਉੱਡੀ ਫਿਰਾਂ ਬਣ ਕੇ ਲਾਲ ਭੰਬੀਰੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਕਰੋ ਵੱਧ ਤੋਂ ਵੱਧ। ਤੇ ਆਪਣਾ ਵਾਚ ਟਾਈਮ ਕਦੋਂ ਦਾ ਕੰਪਲੀਟ ਹੋਇਆ? ਸਿਰਫ ਚੈਨਲ ਦੇ ਸਬਸਕ੍ਰਾਈਬਰ ਥੋੜ੍ਹੇ ਜਿਹੇ ਘੱਟ ਨੇ। ਜੇ ਤੁਸੀਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ ਵਿੱਚ ਹੈਲਪ ਕਰੋ ਮੇਰੇ 1000 ਸਬਸਕ੍ਰਾਈਬ ਕੰਪਲੀਟ ਕਰਾਉਣ 'ਚ। ਧੰਨਵਾਦ ਤੁਹਾਡਾ।